ਜੀ ਗਰੇਵਾਲ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ ਹੋ, ਨਤਮਸਤਕ ਹੋ ਰਹੇ ਹੋ, ਜਿੱਥੇ ਕਿ ਅਨੇਕਾਂ ਹੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਨਤਮਸਤਕ ਹੁੰਦੇ, ਸ਼ਰਧਾ ਭਾਵਨਾ।
ਜੀ, ਅ, ਮੈਂ ਤਾਂ ਹਮੇਸ਼ਾ ਹੀ ਭਾਗਾਂ ਵਾਲਾ ਸਮਝਦਾ ਕਿ ਜਦੋਂ ਵੀ ਦਰਬਾਰ ਸਾਹਿਬ ਆਉਂਦੇ ਹਾਂ ਔਰ ਦੁਨੀਆ 'ਚ ਜੇ ਕੋਈ ਸਭ ਤੋਂ ਸਕੂਨ ਦੇਣ ਵਾਲੀ ਥਾਂ ਮੈਨੂੰ ਲੱਗਦੀ ਆ ਜਾਂ ਜਿੱਥੇ ਆ ਕੇ ਦਿਲ ਨੂੰ ਮਤਲਬ ਬੜੀ ਸ਼ਾਂਤੀ ਮਿਲਦੀ ਆ, ਉਹ ਸੱਚਖੰਡ ਹਜ਼ੂਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਆ। ਸੋ ਨਵੇਂ ਸਾਲ ਦਾ ਮੌਕਾ ਹੈ, ਹੈ ਨਾ, ਨਵਾਂ ਸਾਲ ਚੜ੍ਹਿਆ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਬਾਬਾ ਰਾਮਦਾਸ ਜੀ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖਣ, ਇਹੀ ਮੈਂ ਦੁਆ ਕਰਨ, ਸਭ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਅੱਜ ਇੱਥੇ ਪਰਿਵਾਰ ਦੇ ਨਾਲ ਆਏ ਹਾਂ ਔਰ ਬੜਾ ਚੰਗਾ ਲੱਗ ਰਿਹਾ। ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ।
ਅ, ਪਿਛਲੇ ਸਾਲ ਦੀ ਗੱਲ ਕਰੀਏ ਤਾਂ ਵੀਹ ਸੌ ਪੱਚੀ ਦੇ ਵਿੱਚ ਜਿਹੜੇ ਕਿ ਹੀਰੇ ਨੇ ਪੰਜਾਬੀ ਬਾਲੀਵੁੱਡ ਦੇ ਪੰਜਾਬੀ ਗਏ, ਉਹ ਕਾਫੀ ਜਿਹੜੇ ਵਿਛੜ ਕੇ ਚਲੇ ਗਏ, ਸੋ ਉਹਨਾਂ ਲਈ ਸ਼ਰਧਾਂਜਲੀ ਔਰ ਨਵੇਂ ਸਾਲ ਦੇ ਵਿੱਚ ਕੋਈ ਚੰਗੇ ਅਰਦਾਸ ਕਰੋ।
ਜੀ, ਇਹੀ ਅਰਦਾਸ ਕਰਦੇ ਹਾਂ ਕਿ ਦੋ ਹਜ਼ਾਰ ਛੱਬੀ ਸਭ ਲਈ ਖੁਸ਼ੀਆਂ ਲੈ ਕੇ ਆਵੇ, ਹਰ ਘਰ ਦੇ ਵਿੱਚ ਖੇੜੇ ਰਹਿਣ, ਕਿਉਂਕਿ ਦੋ ਹਜ਼ਾਰ ਪੱਚੀ ਦੇ ਵਿੱਚ ਬੜੇ ਅਣਮੁੱਲੇ ਹੀਰੇ ਪੰਜਾਬੀ ਮਾਂ ਬੋਲੀ ਦੇ ਸਾਥੋਂ ਵਿਛੜੇ ਨੇ। ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਦੋ ਹਜ਼ਾਰ ਛੱਬੀ ਸਾਰਿਆਂ ਲਈ ਖੁਸ਼ੀਆਂ ਭਰਿਆ, ਖੇੜਿਆਂ ਭਰਿਆ ਹੋਵੇ, ਇਹੀ ਮੈਂ ਅਰਦਾਸ ਕਰਦਾ।
ਗਰੇਵਾਲ ਸਾਹਿਬ, ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਪ੍ਰੋਜੈਕਟ ਨੇ ਅਸੀਂ ਇੱਕ ਧਾਰਮਿਕ ਐਲਬਮ ਕੀਤੀ ਸੀ ਸਿੱਖੀ, ਸੋ ਬਾਕੀ ਅੱਗੇ ਮੂਵੀ ਕਰ ਰਹੇ ਹਾਂ ਔਰ ਬਾਕੀ ਸੌਂਗਸ ਵਗੈਰਾ ਉਹ ਉਹ ਚੱਲਦੇ ਰਹਿੰਦੇ।
ਅ, ਬੋਲੇ ਸੋ ਨਿਹਾਲ ਜੈਕਾਰਾ ਜਿਹੜਾ ਤੁਹਾਡਾ ਧਾਰਮਿਕ Song ਆ ਸੀ, ਕਾਫੀ ਜਿਹੜਾ ਚਰਚਿਤ ਰਿਹਾ ਉਸ ਸਮੇਂ ਦੇ ਵਿੱਚ, ਅੱਜ ਤੋਂ ਕਾਫੀ ਸਾਲ ਸਾਲ ਪੁਰਾਣਾ, ਸੋ ਉਸ ਤਰ੍ਹਾਂ ਦਾ ਕੋਈ ਨਵਾਂ ਪ੍ਰੋਜੈਕਟ ਲੈ ਕੇ ਆਏ?
ਹਾਂਜੀ, ਹੁਣੇ ਸਿੱਖੀ ਅਸੀਂ ਐਲਬਮ ਰਿਲੀਜ਼ ਕੀਤੀ ਆ, ਉਹਦੇ ਵਿੱਚ ਛੇ Song ਹੈਗੇ ਆ ਔਰ ਅਲੱਗ-ਅਲੱਗ ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਅਸੀਂ ਇੱਕ ਗਾਣਾ ਕੀਤਾ, ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਮੈਨੂੰ ਲੱਗਦਾ ਬਹੁਤ ਘੱਟ ਧਾਰਮਿਕ Song ਜਿਹੜੇ ਰਿਕਾਰਡ ਹੋਏ ਆ ਔਰ ਉਹਦੇ ਤੋਂ ਇਲਾਵਾ ਛੋਟੇ ਸਾਹਿਬਜ਼ਾਦਿਆਂ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ, ਬਾਬਾ ਨਾਨਕ ਜੀ ਦੀ ਬਾਣੀ ਦੇ ਬਾਰੇ ਇੱਕ ਸਕੂਨ ਵਾਲਾ ਬੜਾ ਗਾਣਾ ਮੈਨੂੰ ਪਸੰਦ ਹੈ, ਤੂੰ ਹੀ ਹੈ। ਸੋ ਉਹਦੇ 'ਚ ਅਲੱਗ-ਅਲੱਗ ਇਸੇ ਤਰ੍ਹਾਂ ਦੇ ਅਸੀਂ ਕੀਤੇ ਹੈਗੇ ਆ ਸਾਰੇ Song। ਸੋ ਸਾਰਿਆਂ ਨੂੰ ਬੜੇ ਚੰਗੇ ਲੱਗ ਰਹੇ ਆ ਔਰ ਬਾਕੀਆਂ ਨੂੰ ਮੈਂ ਬੇਨਤੀ ਕਰਦਾ ਜ਼ਰੂਰ ਸੁਣਿਓ, ਸਿੱਖੀ ਐਲਬਮ ਸਰਚ ਕਰਕੇ ਤੁਸੀਂ ਸੁਣ ਸਕਦੇ ਹੋ।
ਗਰੇਵਾਲ ਸਾਹਿਬ ਜੀ, ਪਹਿਲੇ ਸਮੇਂ ਨਾਲੋਂ ਹੁਣ ਸਮਾਂ ਦੇਖੀਏ ਤਾਂ ਹੁਣ ਕਾਫੀ ਕੁਝ ਜਿਹੜੀ ਸਾਫ਼ ਸੁਥਰੀ ਗਾਇਕੀ ਸੁਣਨ ਨੂੰ ਮਿਲ ਰਹੀ ਹੈ, ਕਿਉਂਕਿ ਪਹਿਲਾਂ ਜ਼ਿਆਦਾ ਜਿਵੇਂ ਹਥਿਆਰਾਂ ਨੂੰ ਪ੍ਰਮੋਟ ਜਾਂ ਗੁੰਡਾਗਰਦੀ ਪ੍ਰਮੋਟ ਕੀਤਾ ਜਾਂਦਾ ਸੀ, ਪਰ ਜਿਹੜਾ ਹੁਣ ਹੈ, ਹੁਣ ਸਾਫ਼ ਸੁਥਰੀ ਗਾਇਕੀ ਜਿਹੜੀ ਕਿ ਪ੍ਰਮੋਟ ਕੀਤੀ ਜਾਂਦੀ ਹੈ।
ਆ ਹਾਂਜੀ, ਵਿੱਚ ਵਾਲਾ ਦੌਰ ਮੈਂ ਮੈਨੂੰ ਵੀ ਇਹ ਪਰਸਨਲੀ ਮੈਂ ਮਹਿਸੂਸ ਕਰਦਾ ਕਿ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਜਿਹੜਾ ਗੁੰਡਾਗਰਦੀ ਜਾਂ ਹੋਰ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਇੱਦਾਂ ਦੇ ਗਾਣੇ ਜ਼ਿਆਦਾ ਆਏ ਆ। ਸੋ ਹੁਣ ਫੇਰ ਅਸੀਂ ਜਿਹੜੇ ਜਿਹੜੇ ਸ਼ਬਦਾਵਲੀ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਹੁਣ ਬੜੀ ਕਲਚਰਲ ਜਿਹੜੇ ਸਾਡੇ ਪੇਂਡੂ ਦੇਸੀ ਸ਼ਬਦ ਹੈਗੇ ਆ, ਉਹ ਦੁਬਾਰਾ ਗੀਤਾਂ ਦੇ ਵਿੱਚ ਆਉਣੇ ਸ਼ੁਰੂ ਹੋਏ ਆ ਔਰ ਇੱਕ ਚੰਗਾ ਸ਼ਗਨ ਆ। ਔਰ ਜਿਹੜੇ ਸਾਡੇ ਜਿਵੇਂ ਹੁਣ ਅਸੀਂ ਪ੍ਰੋਗਰਾਮਾਂ 'ਤੇ ਜਾਂਦੇ ਹਾਂ, ਮੈਂ ਜਿਹੜੇ ਸਾਡੇ ਯੰਗਸਟਰ ਹੈਗੇ ਆ, ਛੋਟੇ ਛੋਟੇ ਬੱਚੇ ਹੈਗੇ ਆ, ਨਵੀਂ ਪਨੀਰੀ, ਸੋ ਉਹਨਾਂ ਨੂੰ ਮੈਂ ਬੜੀਆਂ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹੀਆਂ ਦੇਖਦਾ ਔਰ ਅੱਜ ਕੱਲ੍ਹ ਸ਼ੌਕ ਆ ਬੱਚਿਆਂ ਨੂੰ ਬੜਾ ਪਗੜੀ ਦਾ, ਸੋ ਇਹ ਵੀ ਇੱਕ ਸ਼ੁਭ ਸ਼ਗਨ ਆ। ਸੋ ਬੜਾ ਚੰਗਾ ਲੱਗਦਾ ਮਤਲਬ ਲੋਕ ਆਪਣੇ ਵਿਰਸੇ ਦੇ ਨਾਲ, ਆਪਣੇ ਧਰਮ ਦੇ ਨਾਲ, ਕਿਉਂਕਿ ਹਮੇਸ਼ਾ ਸਾਨੂੰ ਜੁੜ ਕੇ ਰਹਿਣਾ ਚਾਹੀਦਾ। ਕਹਿੰਦੇ ਜਿਹੜੀ ਕੌਮ ਆਪਣੇ ਵਿਰਸੇ ਨੂੰ ਭੁੱਲਦੀ ਆ, ਉਹ ਫਿਰ ਬਹੁਤੀ ਲੰਮੀ ਹੈ ਨਾ ਉਹਦੀ ਉਮਰ ਨਹੀਂ ਹੁੰਦੀ। ਸੋ ਇਸ ਕਰਕੇ ਆਪਣੇ ਵਿਰਸੇ ਦੇ ਨਾਲ ਜੁੜਨਾ, ਪੰਜਾਬੀ ਮਾਂ ਬੋਲੀ ਦੇ ਜਾਂ ਨਾਲ ਜੁੜਨਾ, ਆਪਣੇ ਧਰਮ ਦੇ ਨਾਲ ਜੁੜਨਾ, ਸੋ ਇਹ ਆਪਣੇ ਬੱਚਿਆਂ ਨੂੰ ਉਹਨਾਂ ਦੇ ਨਾਲ ਜੋੜ ਕੇ ਰੱਖਣਾ, ਇਹ ਸਾਡਾ ਇਖਲਾਕੀ ਫਰਜ਼ ਬਣਦਾ।
ਅੱਜ ਪਰਿਵਾਰ ਸਮੇਤ ਆਏ ਹੋ?
ਹਾਂਜੀ। ਜੀ।
ਨਵੀਂ ਜਿਹੜੀ ਤੁਹਾਡੀ ਐਲਬਮ ਆ ਰਹੀ ਕੋਈ, ਉਹਦੇ ਦੋ ਸ਼ਬਦ ਤੁਸੀਂ।
ਅਸੀਂ ਹੁਣੇ ਸਿੱਖੀ ਜਿਹੜੀ ਮੈਂ ਗੱਲ ਕੀਤੀ ਆ, ਉਹਦੀ ਛੋਟੇ ਸਾਹਿਬਜ਼ਾਦਿਆਂ ਦਾ ਹੁਣੇ ਹੁਣੇ ਸ਼ਹੀਦੀ ਦਿਹਾੜਾ ਹੈ ਨਾ ਲੰਘ ਕੇ ਗਿਆ। ਸੋ ਉਹ ਉਹ ਮੈਨੂੰ ਬੜਾ ਪਸੰਦ ਆ ਉਹਦੇ ਵਿੱਚ। ਔਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਬੱਚਿਆਂ ਨੂੰ ਜੋੜ ਕੇ ਰੱਖਣਾ ਚਾਹੀਦਾ ਆਪਣੇ ਇਤਿਹਾਸ ਨੂੰ, ਜਦੋਂ ਅਸੀਂ ਲੈ ਕੇ ਜਾਂਦੇ ਹਾਂ ਆਪਣੇ ਜਿਹੜੇ ਵੀ ਸਾਡੇ ਇਤਿਹਾਸਕ ਸਥਾਨ ਹੈਗੇ ਆ, ਤਾਂ ਬੱਚਿਆਂ ਨੂੰ ਪਤਾ ਲੱਗਦਾ ਕਿ ਇੱਥੇ ਕੀ ਵਾਪਰਿਆ ਸੀਗਾ ਔਰ ਉਹ ਸਾਨੂੰ ਕੁਐਸਚਨ ਕਰਦੇ ਆ, ਅਸੀਂ ਦੱਸਦੇ ਹਾਂ। ਮੇਰੇ ਖਿਆਲ ਉਹਦੇ ਨਾਲ ਜ਼ਿਆਦਾ ਸਾਡੀ ਜਿਹੜੇ ਨਵੀਂ ਜਨਰੇਸ਼ਨ ਆ ਉਹ ਅਟੈਚ ਹੁੰਦੀ ਆ। ਸੋ ਉਹਦੇ ਵਿੱਚ ਇੱਕ ਛੋਟੇ ਸਾਹਿਬਜ਼ਾਦਿਆਂ ਦਾ ਅਸੀਂ Song ਜਿਹੜਾ ਗਾਇਆ ਸੀਗਾ, ਉਹਦੀਆਂ ਮੈਂ ਦੋ ਲਾਈਨਾਂ ਤੁਹਾਨੂੰ ਸੁਣਾ ਦਿੰਦਾ ਕਿ ਮੈਂ ਮਹਿਸੂਸ ਜਿਹਾ ਕਰਨਾ ਚਾਹੁੰਨਾ, ਤੱਕ ਕੇ ਹੌਕਾ ਭਰਨਾ ਚਾਹੁੰਨਾ, ਕਿਵੇਂ ਤਸੀਹੇ ਦਿੱਤੇ ਨਿੱਕਿਆਂ ਨਿੱਕਿਆਂ ਬਾਲਾਂ ਨੂੰ। ਮਾਂ ਮੈਨੂੰ ਸਰਹੰਦ ਦਿਖਾ ਲਿਆ ਤੇ ਉਹ ਖੂਨੀ ਕੰਧ ਦਿਖਾ ਲਿਆ, ਜਿਹਦੇ ਅੰਦਰ ਚਿਣਿਆ ਸੀ ਗੋਬਿੰਦ ਦਿਆਂ ਲਾਲਾਂ ਨੂੰ। ਕਿਵੇਂ ਤਸੀਹੇ ਦਿੱਤੇ ਨਿੱਕਿਆਂ ਨਿੱਕਿਆਂ ਬਾਲਾਂ ਨੂੰ।